ਮੋੜੇ ਦੇ ਬਾਰੇ ਜਾਣ ਕਰ ਦਿਓ ਫਿਰ ਇਹ ਦੀਵਾਲੀ ਦੇ ਤਿਆਰ ਕਰਕੇ ਸਪੈਸ਼ਲ ਨਕਾ ਬੰਦੀ ਚੈਕਿੰਗ ਚੱਲ ਰਹੀ ਹੈ ਸੁਭਮਾਨਾ ਸਖੀ ਸਾਹਿਬ ਪੜਾਲਾ ਦੀ ਐਫੀਸਾ ਵਾਲਾ ਪਰਦੇ ਰੇਤਾਂ ਦੇ ਦਸਤਾਂ ਚੈਕਿੰਗ ਨੱਕੇ ਤੇ ਲੱਗੀ ਹੋਈ ਹੈ ਕੱਲ ਜਰਜੀਤ ਸਿੰਘ ਵਾਲਾ ਨੇ ਅੰਦਰੂਨੀ ਦਾ ਨਕਾ ਲਾਇਆ ਸੀ ਜਿਹਦੋਂ ਚੈਕਿੰਗ ਕੀਤੀ ਕਿ ਵਿਅਕਤੀ ਤੋਂ 200 ਗ੍ਰਾਮ ਫੀਮ ਬਰਾਮਦ ਹੋਏ ਹੂੰ ਹੋਰ ਜਿਹੜੇ ਮੋਲ ਹੋਰ ਕੀ ਬਰਾਮਦ ਹੋਇਆ ਇੱਕ ਪੀਐਸੀ ਬਲਦੇਵ ਸਿੰਘ ਵੱਲੋਂ 9 ਅਗਸਤ ਆਇ ਪਤਾ ਅਫੀਰ ਬਣਾ ਦਿੱਤੀ ਹੋਈ ਸੀ ਜੋਸ਼ਿੰਦ ਕਹੂਗੀ ਅਸ਼ਪਲ ਨਾਲ ਜੋਸ਼ਿੰਦ ਕਹੂਗਾ ਤੋ ਚਾਰ ਸਿਲੰਡਰ ਇੱਕ ਐਕਟਿਵਾ ਬਰਾਮਤ ਤੇ ਸਰ ਜੀ ਧਿਆਨਾਂ ਦੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਸਖਤੀ ਕੀਤੀ ਜਾ ਰਹੀ ਹੈ ਬਿਲਕੁਲ ਪੂਰੀ ਸਖਤੀ ਕੀਤੀ ਜਾ ਰਹੀ ਹੈ ਧਿਆਨਾਂ ਦੇ ਕਿਸੇ ਨੂੰ ਕੋਈ ਵੀ ਬਖਸ਼ਾ ਨਹੀਂ ਜਾਏਗਾ ਮਾਰੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹਨ ਇਹਨਾਂ ਨੂੰ ਸੰਦੇਸ਼ ਚੋਰਾਂ ਨੂੰ ਵੀ ਸੰਦੇਸ਼ ਇਹ ਵੀ ਚਾਹੁੰਦਾ ਰਾਜਪੁਰਾ ਛੱਡ ਜੋ ਤਾਂ ਚੋਰੀ ਛੱਡ ਜੋ ਕੀ ਧਾਰਾ ਲਾਈ ਸਾਰੇ ਚੋਰੀ ਦੇ ਧਾਰਾ ਲੱਗੀ ਇੱਕ ਬਾਕੀ ਅਫੀਰ ਮੜ ਦੇ ਹੰਢ ਕੇ ਇਸਰ ਜਿਹਨਾਂ ਦੋ ਇਹਨਾਂ ਦੋਨਾਂ ਅੱਜ ਪੇਸ਼ ਕੀਤੇ ਨੇ ਦੋਨਾਂ ਦਾ ਕੁਛ ਨਾ ਅਸਲ ਕਿਤਾ ਦੋਨਾਂ ਦਾ ਚੋਰਾਂ ਦਾ ਤੇ ਅਫੀਮ ਵਾਲਾ ਇਹ ਸਰ ਜਿਹੜੀ ਚੋਰੀ ਦੀ ਵਾਰਦਾਤ ਹੈ ਪਹਿਲਾਂ ਵੀ ਕੁਛ ਇਹਨਾਂ ਦਾ ਕੋਈ ਬੈਕਗ੍ਰਾਉਂਡ ਜਾਂ ਯੋਜਰ ਨਿਕਲਿਆ ਕੁਛ ਪਹਿਲਾਂ ਵੀ ਇਹਨਾਂ ਦੇ ਦੋ ਪਰਚੇ ਆਇਆ ਚੋਰੀ ਵਾਲੇ ਤੇ ਵੀ ਹੈਗੇ ਤੇ ਅਫੀਮ ਵਾਲੇ ਦੇ ਵੀ ਹੈਗੇ ਪਰ ਉਹ ਚੋਰੀਆਂ ਦੇ ਹੈ ਕਿ ਚੋਰੀ ਚੋਰੀ ਕਿ ਕਿੱਥੋਂ ਦੇ ਰਹਿਣ ਆਣੇ ਸਰ ਇਹ ਦੋਨੇ ਰਾਜਪੁਰ ਦੇ ਨੇ ਕੀ ਨਾਮ ਹੈ ਇਹ ਕਹਦਾ ਯਸ਼ਪਾਲ ਚੋਰ ਦਾ ਤੇ ਅਫੀਮ ਵਾਲੇ ਦਾ ਕਮਲ ਕੁਮਾਰ ਹੈ